ਜਿਹੜਾ ਤੁਸੀਂ ਜ਼ਿਕਰ ਕੀਤਾ ਇਹੀ ਪ੍ਰੇਮਾ ਲਾਹੌਰੀਆ, ਵਿੱਕੀ ਗੌਂਡਰ ਜਾਂ ਹੋਰ ਲੋਕਾਂ ਦਾ, ਮੈਨੂੰ ਲੱਗਦਾ ਇਹ ਇਹ ਚੀਜ਼ ਤੁਹਾਡੇ ਬਹੁਤ ਦਿਲ ਦੇ ਕਰੀਬ ਹੈ ਕਿ ਉਹ ਗਲਤ ਰਸਤੇ ਕਿਉਂ ਪਏ ਤੇ ਉਸ ਤੋਂ ਬਾਅਦ ਇਹ ਮਰੇ ਕਿਉਂ।
ਜੀ। ਮੈਂ ਦੇਖਿਆ ਉਹਨਾਂ ਨੂੰ ਜਾਂਦਾ।
ਤੁਹਾਡਾ ਤੁਸੀਂ ਹੁਣ ਤੱਕ ਆਪਣੀ ਲਾਈਫ ਦੇ ਐਕਸਪੀਰੀਅੰਸ ਤੋਂ ਕੀ ਸਮਝਿਆ ਕਿ ਕਿਉਂ ਯੂਥ ਅਟਰੈਕਟ ਹੁੰਦਾ ਇਸ ਚੀਜ਼ ਵੱਲ? ਪਾਵਰ ਅਟਰੈਕਟ ਕਰਦੀ ਹੈ ਪੋਲੀਟੀਕਲ ਲੀਡਰਸ ਦੇ ਕੋਲ ਜਿਹੜੀ ਹੁੰਦੀ ਹੈ।
ਦੇਖੋ, ਅ, ਛੋਟੀ ਉਮਰ ਹੁੰਦੀ ਹੈ, ਜ਼ਿੰਦਗੀ ਦਾ ਤਜਰਬਾ ਇੰਨਾ ਜ਼ਿਆਦਾ ਨਹੀਂ ਹੁੰਦਾ, ਐਨਰਜੀ ਜ਼ਿਆਦਾ ਹੁੰਦੀ ਹੈ। ਨੋ ਡਾਊਟ ਕਿ ਉਸ ਵੇਲੇ ਜਿਹੜੀ ਉਹ ਐਨਰਜੀ ਹੈ, ਉਹ ਥੋੜਾ ਹੱਲਾ ਗੁੱਲਾ ਕਰਨ ਵਾਲੀ ਔਰ ਅਟਰੈਕਸ਼ਨ ਹੁੰਦੀ ਹੈ ਕਿ ਯਾਰ ਪਾਵਰ ਪਾਵਰ ਅਟਰੈਕਸ਼ਨ ਕਰਦੀ ਹੈ।
Power attract ਕਰਦੀ ਹੈ। ਹਾਂ।
ਔਰ ਉਹ ਪਾਵਰ ਅਟਰੈਕਸ਼ਨ ਜਿਹੜੀ ਹੈ ਨਾ ਉਹਨਾਂ ਦੀ, ਉਹ ਜਿਹੜੀ ਹੈ ਉਹਨੂੰ ਹੀ ਮਿਸਯੂਜ਼ ਕੀਤਾ ਜਾਂਦਾ, ਉਹਨਾਂ ਨੂੰ Mold ਕਰ ਲਿਆ ਜਾਂਦਾ, ਉਹਨਾਂ ਨੂੰ ਆਪਣੇ ਫਿਰ ਕੱਪੜੇ ਪਵਾ ਕੇ ਜਾਂ ਆਪਣੇ ਤਰੀਕੇ ਨਾਲ ਵਰਤ ਕੇ ਉਹਨਾਂ ਦੀ ਐਨਰਜੀ ਨੂੰ ਮਿਸਯੂਜ਼ ਕੀਤਾ ਜਾਂਦਾ ਹੈ।
ਹੂੰ ਹੂੰ
ਪਰ ਜੇ ਉਹਨਾਂ ਨੂੰ ਦੱਸਿਆ ਜਾਏ, ਸਮਝਾਇਆ ਕਿ ਇਹ ਜਿਹੜੀ ਪਾਵਰ ਹੈ, ਇਹ ਪਾਵਰ ਉਸ ਇਨਸਾਨ ਦੇ ਹੱਥ 'ਚ ਆਉਣੀ ਹੈ, ਤੁਹਾਡੇ ਹੱਥ 'ਚ ਨਹੀਂ ਆਉਣੀ।
ਬਿਲਕੁਲ।
ਤੁਹਾਨੂੰ ਸਿਰਫ ਯੂਜ਼ ਐਂਡ ਮਿਸਯੂਜ਼ ਕੀਤਾ ਜਾਣਾ ਹੈ। ਔਰ ਤੁਸੀਂ ਜਿੰਨਾ ਮਰਜ਼ੀ ਇਹਦੇ ਵਿੱਚ ਅੱਗੇ ਆ ਕੇ ਕਿਸੇ ਦੇ ਕਿੰਨੇ ਵੀ ਫੇਵਰੇਟ ਬਣ ਜਾਓ, ਦੇ ਜਸਟ ਯੂਜ਼ਿੰਗ you.
ਹੂੰ ਹੂੰ
ਉਹ ਤੁਹਾਨੂੰ ਸਿਰਫ ਯੂਜ਼ ਕਰਨਗੇ, ਇਸਤੇਮਾਲ ਕਰਨਗੇ, then ਉਹ ਤੁਹਾਨੂੰ ਥਰੋ ਕਰ ਦੇਣਗੇ। ਸੋ ਇਸ ਕਰਕੇ ਕਿਸੇ ਵਾਸਤੇ ਵੀ ਕਦੀ ਵੀ ਤੁਸੀਂ ਯੂਜ਼ ਕਰਨ ਵਾਲੀ ਵਸਤੂ ਨਾ ਬਣੋ, ਰਾਦਰ then ਤੁਸੀਂ ਅਵੇਅਰ ਹੋਵੋ, ਤੁਸੀਂ ਐਜੂਕੇਟ ਹੋਵੋ, ਤੁਸੀਂ ਸਪੋਰਟਸ ਕਰੋ, ਜੋ ਮਰਜ਼ੀ ਕਰੋ, ਤੁਸੀਂ ਖੁਦ ਪਾਵਰ ਵਾਲੀ ਕੁਰਸੀ ਤੇ ਆ ਕੇ ਬੈਠਣ ਦੀ ਕੋਸ਼ਿਸ਼ ਕਰੋ ਕਿ ਮੈਂ ਕਿਸੇ ਦੇ ਪਿੱਛੇ ਲੱਗ ਕੇ ਕਿਉਂ ਡੰਡਾ ਝੰਡਾ ਫੜ ਕੇ ਤੁਰਾਂ, ਕਿਉਂ ਨਾ ਮੈਂ ਖੁਦ ਆ ਕੇ ਕੰਟਰੀਬਿਊਟ ਕਰਨ ਦੀ ਕੋਸ਼ਿਸ਼ ਕਰਾਂ ਔਰ ਮੈਂ ਆਪਣਾ ਲੱਕ ਟਰਾਈ ਕਰਾਂ।
ਹੂੰ।
ਯਾਰ, ਮੈਂ ਕਿਉਂ ਨਹੀਂ ਐਮਐਲਏ ਬਣ ਸਕਦਾ, ਮੈਂ ਕਿਉਂ ਨਹੀਂ ਕਾਉਂਸਲਰ ਬਣ ਸਕਦਾ, ਕੀ ਗੱਲ, ਮੇਰੇ 'ਚ ਕੀ ਕੈਪੇਬਿਲਿਟੀ ਨਹੀਂ?